ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਫੌਜੀ ਨੌਜਵਾਨ ਦੀ ਵੀਡੀਓ ਵਾਇਰਲ ਹੋ ਰਹੀ ਸੀ ਜ ਜਿਹਦੇ ਵਿੱਚ ਫੌਜੀ ਨੌਜਵਾਨ ਜੀ ਦਾ ਨਾਮ सोनू ਹੈ ਉਹਦੇ ਵੱਲੋਂ ਆਪਣੇ ਘਰ ਦੇ ਨਾਲ ਲੱਗੀ ਰਾਈਸ ਮਿਲ ਵੱਲੋਂ ਕੀਤੇ ਜਾ ਰਹੇ ਪ੍ਰਦੂਸ਼ਣ ਖਿਲਾਫ ਸਰਕਾਰ ਤੇ ਪ੍ਰਸ਼ਾਸਨ ਤੱਕ ਗੋਹਾਰ ਲਗਾਈ ਜਾ ਰਹੀ ਸੀ ਪਰ ਪ੍ਰਸ਼ਾਸਨ ਨੇ ਕੋਈ ਵੀ ਗੱਲ ਨਹੀਂ ਸੁਣੀ ਜਿਸ ਕਰਕੇ ਮਜਬੂਰਨ ਪਰਿਵਾਰ ਨੂੰ ਐਸਡੀਐਮ ਦਫਤਰ ਬੁਢਲਾਡਾ ਦੇ ਬਾਹਰ ਪੁਖਾ ਹੜਤਾਲ ਕਰਨੀ ਪੈਗੀ ਜਿਹਦੇ ਹੱਕ ਵਿੱਚ ਕਈ ਸਾਬਕਾ ਸੈਨਿਕ ਜਥੇਬੰਦੀਆਂ ਅਤੇ ਮਜ਼ਦੂਰ ਜਥੇਬੰਦੀਆਂ ਵੀ ਪਹੁੰਚੀਆਂ ਛੱਡੋ ਛੱਡੋ ਅੰਦਰ ਸਾਹਮਣੇ ਦੇਖੋ ਜੀ ਕੀ ਨਾਮ ਹੈ ਸੁਣੋ ਅੱਜ ਐਸਡੀਐਮ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ ਭੁੱਖ ਹੜਤਾਲ ਤੇ ਬੈਠੇ ਹਾਂ ਕੀ ਕਹਿਣਾ ਚਾਹੋਗੇ ਸਰ ਮੈਂ ਪ੍ਰਸ਼ਾਸਨ ਨੂੰ ਕਿਸੇ ਪ੍ਰਸ਼ਾਸਨ ਦੀ ਕੋਈ ਨਰਲਾਈਕੀ ਹੈ ਇਹ ਜਿਹੇ ਜੋ ਸਾਨੂੰ ਇਸ ਜਗ੍ਹਾ ਤੇ ਆਉਣਾ ਪੈ ਰਿਹਾ ਹੈ ਇੱਕ ਮਿੰਟ ਨੇ ਇੱਕ ਫੌਜ ਦਾ ਜਵਾਨ ਹੈ ਕੋਈ ਨ ਕਰ ਲੈ ਕਰ ਲੈ ਫੌਜ ਦੇ ਜਵਾਨ ਨੂੰ ਇੱਕ ਮਤਲਬ ਕਿ ਬਾਰਡਰ ਤੇ ਹੋਣਾ ਚਾਹੀਦਾ ਜਾਂ ਆਪਣੀ ਫੈਮਿਲੀ ਕੋਲ ਹੋਣਾ ਚਾਹੀਦਾ ਇਸ ਟਾਈਮ ਕਿਉਂਕਿ ਸਾਡੀ ਛੁੱਟੀ ਬਹੁਤ ਘੱਟ ਹੁੰਦੀ ਹੈ ਇਹ ਸਾਰੇ ਲੋਕ ਸਮਝਦੇ ਹੋਣੇ ਆਪਣੇ ਆਮ ਜਨਤਾ ਸਮਝੇ ਉਹਨਾਂ ਇੱਕ ਫੌਜ ਦੇ ਜਵਾਨ ਦੀ ਛੁੱਟੀ ਇੰਨੀ ਘੱਟ ਹੁੰਦੀ ਹੈ ਕਿ ਉਹਨੂੰ ਕਚਹਿਰੀਆਂ ਤੇ ਚੱਕਰ ਨਹੀਂ ਮਾਰਨੇ ਚਾਹੀਦੇ ਕਿ ਅੱਜ ਸਾਨੂੰ ਭੁੱਖ ਹੜਤਾਲਾਂ ਤੇ ਬੈਠਣਾ ਪੈ ਰਿਹਾ ਸਾਡੀ ਫੈਮਿਲੀ ਨੂੰ ਲੈ ਕੇ ਇੱਕ ਮਹੀਨਾ ਸਾਡਾ ਇਹੀ ਸਾਡੀ ਫੈਮਿਲੀ ਨਾਲ ਇਹੀ ਟਾਈਮ ਹੁੰਦਾ ਸਾਡਾ ਸਪੈਂਡ ਕਰਨ ਦਾ ਪਰ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਕੀ ਹੈ ਤੇ ਸਾਨੂੰ ਇਸ ਜਗ੍ਹਾ ਤੇ ਆਉਣਾ ਪਿਆ ਤੇ ਇਹ ਮੈਂ ਪੂਰਾ ਮੁੱਦਾ ਸਮਝਾ ਦਿੰਨਾ ਕੀ ਹੈ ਇਹ ਮੁੱਦਾ 99 ਵਿੱਚ ਇੱਥੇ ਇੱਕ ਸੈਲਰ ਸੀ ਬੁਢਾਡੇ ਵਿੱਚ ਕਿ 99 ਵਿੱਚ ਆ ਤੁਸੀਂ ਦੇਖੋ ਉਸ ਤੋਂ ਬਾਅਦ ਕਿੰਨੀ ہماری ਆਪਣੀ ਜਨਸੰਖਿਆ ਵਧੀ ਹੈ ਤੇ 99 ਦਾ ਜੋ ਚੀਜ਼ ਹੈ ਉਹਨੂੰ ਦੇਖਣ ਤੋਂ ਬਿਨਾ ਆਪਾਂ ਕਿਸੇ ਨੂੰ ਬੰਦ ਕੇ ਪਾਸ ਕਰ ਰਹੇ ਆ ਅੱਗੇ ਕੋਈ ਵੀ ਡਿਪਾਰਟਮੈਂਟ ਹੈ 99 ਚੀਜ਼ ਨੂੰ ਦੇਖੇ ਬਿਨਾ ਪਾਸ ਕਰ ਰਿਹਾ ਏ 99 ਵਿੱਚ ਸੈਲਰ ਲੱਗਿਆ ਸੀ ਸੁਰਜਨ ਭਾਨ ਦਾ ਸੈਲਰ ਸੀ ਉਹ ਬੰਦੇ ਤੋਂ ਨਹੀਂ ਚੱਲਿਆ ਬੰਦ ਹੋ ਗਿਆ ਸੈਲਰ ਉਹ ਬੰਦੇ ਨੇ ਮਸ਼ੀਨਾ ਪਟਤੀਆਂ ਇਹਦੇ ਵਿੱਚੋਂ ਬਿਜਨੀ ਕਲੈਕਸ਼ਨ ਕੱਟਿਆ ਗਿਆ ਜੋ ਬਿਜਲੀ ਕਨੈਕਸ਼ਨ ਸੀ ਉਹ ਕੱਟਿਆ ਗਿਆ 2014 ਦੇ ਵਿੱਚ ਕਿਸੇ ਆਦਰ ਬੰਦੇ ਨੂੰ ਉਹਨੇ ਸੇਲ ਕਰ ਦਿੱਤਾ ਉਹ ਜਗਾ 2014 ਦੇ ਵਿੱਚ ਸੇਲ ਕੇ ਕਰ ਦਿੱਤਾ ਸੇਲ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਉਸ ਦੀ ਜਿ ਰਜਿਸਟਰੀ ਹੈ ਜੋ ਪਲੇਨ ਤੌਰ ਤੇ ਜਿੱਦਾਂ ਆਪਾਂ ਪਲਾਟ ਤੌਰ ਤੇ ਰਜਿਸਟਰੀ ਕਰਾਉਣਾ ਹੈ ਨਹਿਰੀ ਜ਼ਮੀਨ ਦੇ ਤੌਰ ਤੇ ਉਹ ਰਜਿਸਟਰੀ ਕਰਵਾਈ ਗਈ ਕਿ ਡਾਕੂਮੈਂਟ ਹੈ ਜੋ ਪਲੇਨ ਹੋ ਗਿਆ ਬਾਈ ਮੈਂ ਪਲੇਨ ਦੇ ਤੌਰ ਤੇ ਰਜਿਸਟਰੀ ਕਰਾ ਰਿਹਾ ਕਿਉਂਕਿ ਟੈਕਸ ਵਗੈਰਾ ਹੁੰਦਾ ਨਾ ਜੇ ਆਪਾਂ ਉਸੇ ਤਰੀਕੇ ਨਾਲ ਰਜਿਸਟਰੀ ਕਰਾਉਣਾ ਟੈਕਸ ਜ਼ਿਆਦਾ ਲੱਗਦਾ ਕਿਤੇ ਨਾ ਕਿਤੇ ਟੈਕਸ ਦੀ ਵੀ ਇਹ ਚੋਰੀ ਹੋ ਰਹੀ ਹੈ 420 ਹੋ ਰਹੀ ਹੈ ਤੇ ਅਸੀਂ ਉਸੇ ਜਗ੍ਹਾ ਤੇ 2014 ਦੇ ਵਿੱਚ ਨਾਲ ਪਲਾਟ ਲਏ ਕਿਉਂਕਿ ਸਾਨੂੰ ਅਸੀਂ ਦੋ ਮੁਲਾਜ਼ਮ ਆ ਸਰਕਾਰੀ ਨੌਕਰੀ ਕਰਦੇ ਆ ਏਡਾ ਦਿਮਾਗ ਸਾਡਾ ਵੀ ਹੈ ਕਿ ਅਸੀਂ ਕਿਸੇ ਸੈਲਰ ਦੇ ਲਾਗੇ ਪਲਾਟ ਲੈ ਕੇ ਮਕਾਨ ਨਹੀਂ ਬਣਾ ਸਕਦੇ ਕਿਉਂਕਿ ਅਸੀਂ ਪੂਰੇ ਫੈਮਿਲੀ ਰਹਿਣਾ ਸਾਡੇ ਬੱਚਿਆਂ ਨੇ ਰਹਿਣਾ ਸਾਡੇ ਬੱਚਿਆਂ ਦਾ ਭਵਿੱਖ ਹੈ ਇੱਕ ਫੌਜੀ ਬੰਦਾ ਆਪਣੀ ਫੈਮਿਲੀ ਲਈ ਨੌਕਰੀ ਕਰਦਾ ਹੈ ਕਿ ਜਾਂ ਦੇਸ਼ ਲਈ ਨੌਕਰੀ ਕਰਦਾ ਹੈ ਫੈਮਿਲੀ ਤੇ ਦੇਸ਼ ਦੋਨੇ ਫੌਜੀ ਬੰਦੇ ਨੂੰ ਜ਼ਰੂਰੀ ਹੁੰਦੀਆਂ ਨੇ ਕਿ ਸਾਡੇ ਬੱਚਿਆਂ ਦਾ ਭਵਿੱਖ ਅਸੀਂ ਬਰਬਾਦ ਨਹੀਂ ਕਰ ਸਕਦੇ ਅਸੀਂ ਨਾਲ ਹੀ ਉਹਦੇ ਪਲਾਟ ਲਿਆ 14 ਵਿੱਚ ਅਸੀਂ 17 ਦੇ ਵਿੱਚ ਉੱਥੇ ਮਕਾਨ ਬਣਾ ਲਿਆ ਉੱਥੇ ਰਹਿਣ ਵਸੇਰਾ ਕਰ ਲਿਆ ਆਪਣਾ ਹੂੰ 17 18 19 20 21 22 ਸਾਡੀ ਫੈਮਿਲੀ ਬਹੁਤ ਖੁਸ਼-ਖੁਸ਼ੀ ਰਹ ਰਹੀ ਸੀ ਉਸ ਜਗ੍ਹਾ ਤੇ ਕਿਉਂਕਿ ਸਾਨੂੰ ਉੱਥੇ ਕੋਈ ਵੀ ਪ੍ਰੋਬਲਮ ਨਹੀਂ ਆਈ ਪੂਰਾ ਸ਼ਾਂਤ ਮਾਹੌਲ ਸੀ ਤੇ 22 ਵਿੱਚ ਇਹ ਬੰਦੇ ਨੇ ਜਿਹੜੇ ਬੰਦੇ ਨੇ ਉਹ ਲਿਆ ਸੀ ਪਲਾਟ ਨਾਲ ਲੱਗ ਮਾ ਖਾਲੀ ਬਿਲਡਿੰਗ ਲਈ ਸੀ 22 ਵਿੱਚ ਉਹ ਬੰਦੇ ਨੇ 99 ਵਾਲੇ ਡਾਕੂਮੈਂਟ ਦਿਖਾ ਕੇ ਪ੍ਰਦੂਸ਼ਣ ਬੋਰਡ ਤੋਂ ਉਹਨੂੰ ਰਿਊ ਕਰਵਾਇਆ ਗਿਆ ਅਸੀਂ ਉਹਦੇ ਡਾਕੂਮੈਂਟ ਕਰਵਾਏ 99 ਵਾਲੇ ਡਾਕੂਮੈਂਟ ਔਰ ਪ੍ਰਦੂਸ਼ਣ ਬੋਰਡ ਨੇ ਬਿਨਾ ਸਰਵੇ ਕੀਤੇ ਕਿ ਉਸ ਨੂੰ ਜਮੀਨੀ ਤੌਰ ਤੇ ਨਹੀਂ ਦੇਖਿਆ ਕਿ 99 ਵਿੱਚ ਤਾਂ ਪਬਲਿਕ ਵੋਕਟ ਸੀ 99 ਤੋਂ ਆਪਾਂ ਕਿਦਾਂ ਕੰਪੇਅਰ ਕਰ ਸਕਦੇ ਆ ਉਹ ਚੀਜ਼ ਨੂੰ ਕਿ ਆਪਾਂ ਉਹਨੂੰ ਰੀਨਿਊ ਕਰਵਾ ਰਹੇ ਆ ਤੇ ਉਹਨੇ ਦੇਖਣ ਤੋਂ ਬਿਨਾ ਹੀ ਉਸ ਨੂੰ ਰੀਨਿਊ ਕਰ ਦਿੱਤਾ ਪਤਾ ਨਹੀਂ ਪੈਸੇ ਦੇ ਜੋਰ ਤੇ ਰੀਨਿਊ ਕੀਤਾ ਕਿਸ ਮੁੱਦੇ ਤੇ ਰੀਨਿਊ ਕੀਤਾ ਸਾਨੂੰ ਇਸ ਗੱਲ ਦਾ ਨਹੀਂ ਫਰਾਸਾ ਤੇ ਬਾਈ ਚ ਲਾਇਆ 23 ਵਿੱਚ ਇਹਨੇ ਮਸ਼ੀਨਾਂ ਲਿਆਂਦੀਆਂ ਪੂਰੀਆਂ ਮਸ਼ੀਨਾ ਲਿਆਉਣ ਤੋਂ ਬਾਅਦ ਇਹ ਬੰਦੇ ਨੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਅਸੀਂ ਇਹਨੂੰ ਬੰਦੇ ਨੂੰ ਬੋਲਿਆ ਕਿ ਬਾਈ ਸਾਡਾ ਮਕਾਨ ਹੈ ਸਾਡਾ ਸਾਰਾ ਕੁਝ ਬਰਬਾਦ ਹੋ ਜਾਣਾ ਇਹਦੇ ਨਾਲ ਜੇ ਤੂੰ ਇਹ ਚੀਜ਼ ਕਰ ਰਿਹਾ ਕਿ ਅਸੀਂ ਰਹਿਣਾ ਇੱਥੇ ਤੇ ਇਹ ਜੋ ਮਾਲਕ ਇਹਦਾ ਸੈਲਰ ਮਾਲਕ ਜਿਹੜਾ ਹੁਣ ਇਸ ਟਾਈਮ ਸੈਲਰ ਲਾਇਆ ਇਹਨੇ ਉਹ ਸਾਡੇ ਘਰ ਆਉਂਦਾ ਸਾਡੇ ਘਰ ਆ ਕੇ ਕਹਿੰਦਾ ਕਿ ਮੈਂ ਤਾਂ ਵਾਹਿਗੁਰੂ ਦਾ ਪਾਠ ਕਰਕੇ ਆ ਇੱਕ ਗੁਰਸਿੱਖ ਬੰਦਾ ਇੱਕ ਫੌਜੀ ਬੰਦੇ ਤੇ ਪੱਗ ਬੰਨਨ ਦਾ ਇੱਕ ਇੰਨਾ ਕੁ ਪ੍ਰਭਾਵ ਹੁੰਦਾ ਸਾਡੇ ਜੋ ਫੌਜ ਫੌਜ ਚ ਕਿ ਤੁਹਾਨੂੰ ਪੱਗ ਬੰਦੇ ਵਾਲਾ ਦਿਖ ਜੇ ਨਾ ਕਿ ਪੱਗ ਬੰਨੀ ਆ ਉਹ ਬੰਦੇ ਨੇ ਕਿ ਗੁਰਸਿੱਖ ਬੰਦਾ ਆਪਣੇ ਆਪ ਵਿਸ਼ਵਾਸ ਦੀ ਲਾਇਰ ਹੋ ਰਹੀ ਜਾਂਦੀ ਹੈ ਇੱਕ ਕਿ ਗੁਰਸਿੱਖ ਬੰਦਾ ਯਾਰ ਬੋਲ ਰਿਹਾ ਕਿ ਮੈਂ ਪਾਠ ਪੜ੍ਹ ਕੇ ਆਇਆ ਮੈਂ ਤੁਹਾਡੇ ਨਾਲ ਗੱਲ ਇਹਨਾਂ ਨੇ ਪਿਛਲੇ ਸਾਲ ਇੱਕ ਐਸ ਡੀ ਐਮ ਕੋਰਟ ਦੇ ਵਿੱਚ ਹੀ ਇੱਕ ਕੇਸ ਫਾਈਲ ਕੀਤਾ ਸੀਗਾ ਇੱਕ ਸੈਲਰ ਦੇ ਅਗੇਂਸਟ ਤੇ ਉਸ ਕੇਸ ਦੀ ਸੁਣਵਾਈ ਕੀਤੀ ਗਈ ਸੀਗੀ ਜਿਹੜੇ ਦੋ ਵਿਭਾਗਾਂ ਇਨਵੋਲਟ ਸੀਗੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਤੇ ਫੂਡ ਐਂਡ ਸਪਲਾਈ ਉਹਨਾਂ ਦੀ ਰਿਪੋਰਟਾਂ ਵਗੈਰਾ ਲੈ ਕੇ ਸਾਰੀਆਂ ਉਸ ਦੇ ਆਧਾਰ ਤੇ ਇਸ ਕੇਸ ਦਾ ਫੈਸਲਾ ਨਵੰਬਰ 2024 ਦੇ ਵਿੱਚ ਕਰ ਦਿੱਤਾ ਗਿਆ ਸੀ। ਸੋ ਬੇਸਿਕਲੀ ਇੱਕ ਅਦਾਲਤੀ ਮੈਟਰ ਸੀਗਾ ਜਿਸ ਦਾ ਫੈਸਲਾ ਕਰ ਦਿੱਤਾ ਗਿਆ ਸੀ। ਕੀ ਫੈਸਲਾ ਹੋਇਆ ਸੀ ਇਸ ਦੇ ਵਿੱਚ? ਇਹਨਾਂ ਨੇ ਕਿਹਾ ਸੀਗਾ ਕਿ ਉਹ ਜਿਹੜੀ ਹੈਗੀ ਐ ਕੁਝ ਪੋਲੂਸ਼ਨ ਕ੍ਰੀਏਟ ਕਰ ਰਹੀ ਹੈ ਸ਼ੈਲਰ ਦੇ। ਸੋ ਤਾਂ ਹੀ ਉਹ ਪੋਲੂਸ਼ਨ ਕੰਟਰੋਲ ਬੋਰਡ ਨੂੰ ਇਨਵੋਲ ਕੀਤਾ ਗਿਆ ਸੀਗਾ। ਤੇ ਫੂਡ ਐਂਡ ਸਪਲਾਈ ਨੂੰ ਇਨਵੋਲ ਕੀਤਾ ਗਿਆ ਸੀਗਾ ਦੋ ਵਿਭਾਗਿਆਂ ਨੂੰ ਉਹਨਾਂ ਦੀ ਰਿਪੋਰਟ ਦੇ ਬੇਸ ਤੇ ਜਿਆ ਕੁਝ ਤੱਥ ਨਹੀਂ ਆਏ ਸੀਗੇ ਉਹਨਾਂ ਨੇ ਰਿਪੋਰਟ ਭੇਜੀ ਸੀਗੀ ਕਿ ਇਸ ਤਰ੍ਹਾਂ ਦੀ ਕੋਈ ਇਸ਼ੂ ਸਾਹਮਣੇ ਨਹੀਂ ਆਇਆ ਹੈਗਾ ਸੋ ਉਹਨਾਂ ਦੀ ਰਿਪੋਰਟ ਦੇ ਬੇਸ ਤੇ ਉਹ ਫਾਈਲ ਕਰ ਦਿੱਤਾ ਗਿਆ ਸੀ ਸਰ ਤੁਹਾਡੇ ਵੱਲੋਂ ਇਹਨਾਂ ਦੇ ਨੰਬਰ ਬਲੌਕ ਕੀਤੇ ਗਏ ਨੇ ਜੀ ਕਾਫੀ ਵਾਰ ਇਹਨਾਂ ਨੇ ਵੀਡੀਓ ਵੀਡੀਓ ਦੇ ਵਿੱਚ ਵੀ ਤੁਹਾਡਾ ਨੰਬਰ ਡਾਇਲ ਕੀਤਾ ਹੋਇਆ ਤਾਂ ਨੰਬਰ ਇਹਨਾਂ ਦੇ ਬਲੌਕ ਨੇ ਦੋਨੋਂ ਘਰਾਂ ਦੇ ਮੇਰੇ ਨਾਲ ਇਹਨਾਂ ਦੀ ਪਰਸੋਂ ਹੀ ਗੱਲ ਹੋਈ ਹੈ ਇਨਫੈਕਟ ਮੇਰੇ ਕੋਲ ਇਹਨਾਂ ਦਾ ਨੰਬਰ ਵੀ ਨਹੀਂ ਹੈ ਮੈਂ ਸੁਣਾ ਗਲੀਦਾ ਮੇਰੇ ਕੋਲ ਨੰਬਰ ਵੀ ਨਹੀਂ ਹੈਗਾ ਨਾਲੇ ਵੈਸੇ ਵੀ ਜਦੋਂ ਕੋਰਟ ਕੇਸ ਚੱਲਦਾ ਹੁੰਦਾ ਹੈਗਾ ਤੇ ਅਸੀਂ ਅਦਾਲਤੀ ਕੰਮ ਹੈਗਾ ਉਹਦੇ ਵਿੱਚ ਫੋਨ ਤੇ ਇਸ ਤਰ੍ਹਾਂ ਦੀ ਕੋਈ ਇਸ਼ੂਜ਼ ਮਤਲਬ ਅਸੀਂ ਤਾਂ ਰਿਪੋਰਟ ਆਣੀ ਹੈ ਜੋ ਅਦਾਲਤ ਦੇ ਸਾਹਮਣੇ ਸਬੂਤ ਆਣੇ ਉਸ ਦੇ ਵਿੱਚ ਤੇ ਫੈਸਲੇ ਹੁੰਦੇ ਨੇ ਪਰ ਇਹਨਾਂ ਦੀ ਗੱਲ ਮੇਰੇ ਨਾਲ ਪਰਸੋਂ ਵੀ ਹੋਈ ਹੈ ਸਰ ਅੱਜ ਬਾਹਰ ਬੈਠੇ ਹੋਏ ਨੇ ਜੀ ਕੀ ਸੋਲਿਊਸ਼ਨ ਹੈਗਾ ਜੀ ਹੁਣ ਇਹਨਾਂ ਦਾ ਕੋਈ ਗੱਲਬਾਤ ਹੋਈ ਜੀ ਹੁਣ ਇਹਨਾਂ ਨੂੰ ਡੀ ਸਾਹਿਬ ਨੇ ਇਨਵਾਈਟ ਕੀਤਾ ਸੀਗਾ ਅੱਜ ਸਵੇਰੇ 11 ਵਜੇ ਆਪਣੇ ਕੋਲ ਡੀ ਸਾਹਿਬ ਨੇ ਬੁਲਾਇਆ ਸੀਗਾ ਇਹ ਡੀ ਸਾਹਿਬ ਨੂੰ ਸ਼ਾਇਦ ਮਿਲ ਕੇ ਵੀ ਆਏ ਪਿਛਲੇ ਹफ्ते ਪਰ ਡੀ ਬੁਲਾਇਆ ਹੋਈ ਸੀ ਤੇ ਇਹਨਾਂ ਨੂੰ ਮੈਸੇਜ ਲਗਾਇਆ ਸੀ ਕਿ ਡੀ ਸਾਹਿਬ ਨੇ ਤੁਹਾਨੂੰ ਕਾਲ ਕੀਤਾ ਹੈਗਾ ਤੇ ਉੱਥੇ ਸ਼ਾਇਦ ਨਹੀਂ ਗਏ ਹੈਗੇ ਤੇ ਜੇ ਚਾਹਣ ਕਿ ਉਹ ਉੱਥੇ ਜਾ ਵੀ ਸਕਦੇ ਨੇ ਡੀ ਸਾਹਿਬ ਕੋਲ ਜਾ ਕੇ ਆਪਣੀ ਅਪੀਲ ਵੀ ਕਰ ਸਕਦੇ ਨੇ ਤੇ ਅੱਗੇ ਜੋ ਕਾਰਵਾਈ ਹੈਗੀ ਜੋ ਨਿਯਮ ਅਨੁਸਾਰ ਬਣਦੀ ਉਹ ਕੀਤੀ ਜਾਏਗੀ ਬੁਲਾੜਾ ਤੋਂ ਬਿੱਟੂ ਬੁਲਾੜਾ ਦੀ ਰਿਪੋਰਟ ਲੁਧਿਆਣਾ ਲਾ